ਲਓ ਜੀ, ਅੱਜ ਬਣਾਏ ਆਪਾਂ ਮਿੱਠੇ ਭਟੂਰੇ। ਨਮਕੀਨ ਭਟੂਰੇ ਤਾਂ ਤੁਸੀਂ ਬਹੁਤ ਵਾਰੀ ਖਾਧੇ ਨੇ, ਲੇਕਿਨ ਅੱਜ ਇਹ ਮਿੱਠੇ ਭਟੂਰੇ ਬਣਾਏ ਨੇ। ਇਹ ਕਿਸ ਤਰ੍ਹਾਂ ਬਣਾਏ ਨੇ, ਵੀਡੀਓ ਨੂੰ ਪੂਰਾ ਐਂਡ ਤੱਕ ਦੇਖਿਓ ਤੇ ਵੀਡੀਓ ਵਧੀਆ ਲੱਗੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਆਪਣੇ ਸਾਰੇ ਭੈਣ ਭਰਾਵਾਂ ਦਾ ਆਪਣੇ ਇਸ Punjabi kitchen channel ਤੇ। ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਵਧੀਆ ਰੈਸਿਪੀ ਲੈ ਕੇ ਆਏ ਹਾਂ ਜੀ। ਰੈਸਿਪੀ ਜਿਹੜੀ ਬਣਾਵਾਂਗੇ ਆਪਾਂ ਮਿੱਠੇ ਭਟੂਰਿਆਂ ਦੀ ਬਣਾਵਾਂਗੇ ਤੇ ਉਹਦੇ ਲਈ ਆਪਾਂ ਕੀ ਕੀ ਸਮਾਨ ਚਾਹੀਦਾ ਤੁਹਾਨੂੰ ਦਿਖਾਉਂਦੇ ਹਾਂ। ਮਿੱਠੇ ਭਟੂਰੇ ਬਣਾਉਣ ਲਈ ਜੀ ਆਪਾਂ 2 ਕੌਲੀਆਂ ਆਟੇ ਦੀ ਲੈਤੀਆਂ। ਤੁਸੀਂ ਆਟਾ ਤੇ ਮੈਦਾ ਦੋਨੇ ਲੈ ਸਕਦੇ ਹੋ ਜਾਂ ਇਕੱਲੇ ਮੈਦੇ ਦੇ ਹੀ ਬਣਾ ਸਕਦੇ ਹੋ। ਤੇ ਸੌਂਫ, ਚੀਨੀ ਪੀਸੀ ਹੋਈ, ਤੁਸੀਂ ਗੁੜ ਦੇ ਵੀ ਬਣਾ ਸਕਦੇ ਹੋ, ਉਹ ਤੁਹਾਡੀ ਮਰਜ਼ੀ ਹੈ, ਪਰ ਆਪਾਂ ਚੀਨੀ ਦੇ ਬਣਾਵਾਂਗੇ ਅੱਜ। ਦੁੱਧ, ਇਲਾਇਚੀ, ਇਲਾਇਚੀ ਪਾਊਡਰ ਤੇ ਘਿਓ ਮੋਣ ਦੇ ਲਈ, ਤਲਣ ਦੇ ਲਈ ਤੇ ਬੇਕਿੰਗ ਪਾਊਡਰ। ਇਹਨਾਂ ਸਾਰੀਆਂ ਚੀਜ਼ਾਂ ਨਾਲ ਆਪਾਂ ਬਣਾਵਾਂਗੇ ਮਿੱਠੇ ਭਟੂਰੇ। ਤੇ ਆਪਾਂ ਪਾਵਾਂਗੇ ਸੌਂਫ, ਠੀਕ ਹੈ, ਚੀਨੀ, ਬਸ ਅੱਧੀ ਕੌਲੀ ਚੀਨੀ ਦੀ ਪਾਈ ਆਪਾਂ ਨੇ, ਤੇ ਇਲਾਇਚੀ ਪਾਊਡਰ, ਬੇਕਿੰਗ ਪਾਊਡਰ ਦਾ ਅੱਧਾ ਚਮਚ। ਇਹਨਾਂ ਸਾਰਿਆਂ ਨੂੰ ਕਰਾਂਗੇ ਮਿਕਸ। ਅਗਰ ਤੁਸੀਂ ਮਿੱਠਾ ਵੱਧ ਖਾਂਦੇ ਹੋ ਤਾਂ ਚੀਨੀ ਤੁਸੀਂ ਹੋਰ ਵੀ ਪਾ ਸਕਦੇ। ਚੀਨੀ ਜਿਹੜੀ ਉਹ ਪੀਸੀ ਹੋਈ ਸੀ, ਪੀਸ ਕੇ ਹੀ ਪਾਉਣੀ ਹੈ। ਲਓ ਜੀ, ਆਪਾਂ ਸਾਰੀ ਚੀਜ਼ਾਂ ਨੂੰ ਮਿਕਸ ਕਰ ਲਿਆ ਤੇ ਹੁਣ ਆਪਾਂ ਇਹ 'ਚ ਪਾਵਾਂਗੇ ਮੋਣ ਦੇ ਲਈ ਘਿਓ। ਤੁਸੀਂ ਚੀਜ਼ਾਂ ਮਿਕਸ ਕਰਨ ਤੋਂ ਬਾਅਦ ਪਹਿਲਾਂ ਵੀ ਪਾ ਸਕਦੇ ਹੋ ਤੇ ਬਾਅਦ 'ਚ ਵੀ ਪਾ ਸਕਦੇ ਹੋ, ਕੋਈ ਚੱਕਰ ਨਹੀਂ। ਜਿਹੜਾ ਮੋਣ ਆਪਾਂ ਥੋੜ੍ਹਾ ਜਿਹਾ ਖੁੱਲ੍ਹਾ ਹੀ ਪਾਵਾਂਗੇ ਤਾਂ ਕਿ ਆਪਣੇ ਜਿਹੜੇ ਭਟੂਰੇ ਆ ਉਹ ਫੁੱਲੇ ਫੁੱਲੇ ਤੇ ਸੋਹਣੇ ਬਣਨ, ਕੁਰਕੁਰੇ। ਆਪਾਂ ਹੱਥ ਨਾਲ ਮਿਕਸ ਕਰਾਂਗੇ ਚੰਗੀ ਤਰ੍ਹਾਂ। ਅਗਰ ਆਪਾਂ ਨੂੰ ਮੋਣ ਘੱਟ ਲੱਗੇ ਤਾਂ ਆਪਾਂ ਹੋਰ ਵੀ ਪਾ ਸਕਦੇ ਹਾਂ। ਲਓ ਜੀ, ਦੇਖੋ ਆਪਣਾ ਮੋਣ ਵਧੀਆ ਬਿਲਕੁਲ। ਥੋੜ੍ਹਾ ਜਿਹਾ ਮੈਂ ਘਿਓ ਹੋਰ ਪਾ ਲਿਆ ਸੀ ਤੇ ਬਿਲਕੁਲ ਸੈੱਟ ਹੈ ਆਪਣਾ ਮੋਣ। ਤੇ ਆਪਾਂ ਹੁਣ ਇਹਨੂੰ ਦੁੱਧ ਦੇ ਨਾਲ ਗੁੰਨਾਂਗੇ ਚੰਗੀ ਤਰ੍ਹਾਂ, ਇੱਕ ਡੋ ਤਿਆਰ ਕਰਾਂਗੇ।
ਲੋ ਜੀ, ਦੇਖੋ ਆਟੇ ਨੂੰ ਮੈਂ ਗੁੰਨ ਲਿਆ ਚੰਗੀ ਤਰ੍ਹਾਂ, ਇੱਕ ਡੋ ਤਿਆਰ ਕਰ ਲਿਆ। ਨਾ ਹੀ ਜ਼ਿਆਦਾ ਸਖਤ ਹੈ ਤੇ ਨਾ ਹੀ ਜ਼ਿਆਦਾ ਢਿੱਲਾ ਹੈ। ਤੇ ਇੱਕ ਗਲਾਸ ਦੁੱਧ ਦਾ ਲੈਤਾ ਸੀ ਆਪਾਂ ਨੇ, ਤੇ ਅੱਧਾ ਗਲਾਸ ਆਪਣਾ ਦੁੱਧ ਦਾ ਲੱਗਿਆ ਤੇ ਅੱਧਾ ਬਚ ਗਿਆ। ਤੇ ਇਹਨੂੰ ਆਪਾਂ ਹੁਣ 15 ਤੋਂ 20 ਮਿੰਟ ਲਈ ਆਪਾਂ ਰੈਸਟ ਲਈ ਰੱਖਾਂਗੇ। ਤੁਸੀਂ ਕਿਸੇ ਵੀ ਕੱਪੜੇ ਜਾਂ ਕੋਈ ਸੂਤੀ ਪਾਉਣਾ ਹੋਵੇ, ਉਹਦੇ ਨਾਲ ਤੁਸੀਂ ਐਵੇਂ ਢੱਕ ਕੇ ਰੱਖ ਦਿਓ। ਤੇ ਮਿਲਦੇ ਹਾਂ ਜੀ 15-20 ਮਿੰਟਾਂ ਬਾਅਦ। ਲਓ ਜੀ, 15 ਤੋਂ 20 ਮਿੰਟ ਹੋ ਚੁੱਕੇ ਆ ਆਪਣੇ ਆਟੇ ਨੂੰ ਸੈੱਟ ਹੋਏ ਨੂੰ। ਦੇਖੋ ਬਿਲਕੁਲ ਸੈੱਟ ਹੈ। ਤੇ ਆਪਾਂ ਇੱਕ ਵਾਰੀ ਫੇਰ ਇਹਨੂੰ ਮੁੱਕੀ ਦੇ ਦਾਂਗੇ ਚੰਗੀ ਤਰ੍ਹਾਂ। ਤੇ ਤੁਹਾਨੂੰ ਦੇਣ ਚ ਮੁੱਕੀ ਜਦੋਂ ਆਪਾਂ ਦਿੰਦੇ ਹਾਂ, ਤੁਹਾਨੂੰ ਪਤਾ ਲੱਗ ਹੀ ਰਿਹਾ ਹੋਣਾ ਵੀ ਕਿੰਨਾ ਖਸਤਾ ਹੈ ਤੇ ਕਿੰਨਾ ਵਧੀਆ ਵਾ ਆਪਣਾ ਆਟਾ ਤਿਆਰ ਹੋਇਆ। ਹੁਣ ਜੀ ਆਪਾਂ ਜਿਵੇਂ ਰੋਟੀ ਵੇਲਦੇ ਹਾਂ, ਇਸ ਤਰ੍ਹਾਂ ਪੇੜਾ ਲਵਾਂਗੇ ਛੋਟਾ ਜਿਹਾ, ਇਹਨੂੰ ਚੰਗੀ ਤਰ੍ਹਾਂ ਪੇੜੇ ਨੂੰ ਬਿਲਕੁਲ ਤਿਆਰ ਕਰਾਂਗੇ। ਦੇਖੋ ਕਿੰਨਾ ਵਧੀਆ, ਬਿਲਕੁਲ ਪਲੇਨ ਪਲੇਨ। ਤੇ ਇਸ ਤਰ੍ਹਾਂ ਕਰਕੇ ਆਪਾਂ ਸਾਰੇ ਬਣਾ ਕੇ ਰੱਖਦੇ ਹਾਂ ਤੇ ਫਿਰ ਤੁਹਾਨੂੰ ਸਾਰੇ ਬਣਾ ਕੇ ਤੁਹਾਨੂੰ ਦਿਖਾਉਂਦੇ ਹਾਂ। ਲੋ ਜੀ, ਮੈਂ ਸਾਰੇ ਪੇੜੇ ਬਣਾ ਕੇ ਤਿਆਰ ਕਰ ਲਏ। ਤੇ ਹੁਣ ਆਪਾਂ ਥੋੜਾ ਜਿਹਾ ਸੁੱਕਾ ਆਟਾ ਲਾ ਕੇ ਇਹਨਾਂ ਨੂੰ ਵੇਲਾਂਗੇ ਤੇ ਤੁਹਾਨੂੰ ਦਿਖਾਉਣੇ ਆ ਵੇਲ ਕੇ ਵੀ। ਲੋ ਜੀ, ਆਪਾਂ ਹੁਣ ਥੋੜਾ ਸੁੱਕਾ ਆਟਾ ਲਾ ਕੇ ਇਹਨਾਂ ਨੂੰ ਇਸ ਤਰ੍ਹਾਂ ਹਲਕੇ ਹਲਕੇ ਹੱਥਾਂ ਨਾਲ ਵੇਲਾਂਗੇ, ਜ਼ਿਆਦਾ ਸਖਤ ਨਹੀਂ ਵੇਲਣਾ। ਤੁਸੀਂ ਗੋਲ ਵੀ ਬਣਾ ਸਕਦੇ ਹੋ ਤੇ ਲੰਬਾਈ 'ਚ ਜਿਵੇਂ ਭਟੂਰੇ ਹੁੰਦੇ ਨੇ ਨਮਕੀਨ, ਉਵੇਂ ਵੀ ਬਣਾ ਸਕਦੇ ਹੋ, ਤੁਹਾਡੀ ਮਰਜ਼ੀ ਹੈ। ਤੇ ਆਪਾਂ ਇੰਨਾ ਕੁ ਮੋਟਾ ਰੱਖਣਾ, ਦੇਖੋ ਇੰਨਾ ਕੁ ਮੋਟਾ ਰੱਖ ਕੇ ਆਪਾਂ ਇਹਨੂੰ ਹੁਣ ਤੇਲ ਗਰਮ ਹੋਈ ਜਾਂਦਾ ਜੀ, ਤੇ ਆਪਾਂ ਇਹਨੂੰ ਫਰਾਈ ਕਰਾਂਗੇ ਤੇ ਫਿਰ ਆਪਾਂ ਵੇਲ ਕੇ ਸਾਰੇ ਰੱਖ ਲਾਂਗੇ। ਇੱਕ ਹੋਰ ਤੁਹਾਨੂੰ ਦਿਖਾ ਦਿੰਦੇ ਹਾਂ। ਲਓ ਜੀ, ਆਪਣਾ ਤੇਲ ਵੀ ਇੱਧਰ ਗਰਮ ਹੋ ਚੁੱਕਿਆ ਤੇ ਆਪਾਂ ਜਿਹੜਾ ਭਟੂਰਾ ਵੇਲਿਆ ਸੀ, ਇਹਨੂੰ ਆਪਾਂ ਇਹ 'ਚ ਪਾ ਦਾਂਗੇ ਤੇਲ 'ਚ। ਤੁਸੀਂ ਕਿਸੇ ਵੀ ਰਿਫਾਈਨਡ, ਸਰੋਂ ਦੇ ਤੇਲ, ਕਿਸੇ ਵਿੱਚ ਦੀ ਵੀ ਫਰਾਈ ਕਰ ਸਕਦੇ ਹੋ ਭਟੂਰੇ ਨੂੰ। ਤੇ ਆਪਣਾ ਦੇਖੋ ਭਟੂਰਾ ਫੁੱਲੀ ਜਾਂਦਾ, ਦੇਖੋ ਫੁੱਲ ਕੇ ਤਿਆਰ ਹੋ ਗਿਆ। ਤੇ ਆਪਾਂ ਹੁਣ ਇਹਦੀ ਸਾਈਡ ਚੇਂਜ ਕਰ ਦਾਂਗੇ ਹਲਕੇ ਹੱਥਾਂ ਨਾਲ ਬਿਲਕੁਲ।
ਲਓ ਜੀ, ਆਪਾਂ ਇਹਦੀ ਸਾਈਡ ਚੇਂਜ ਕਰਤੀ ਸੀ ਤੇ ਦੇਖੋ ਕਿੰਨਾ ਸੋਹਣਾ ਫੁੱਲ ਗਿਆ। ਤੇ ਤੇਲ ਜਿਹੜਾ ਉਹ ਗਰਮ ਹੀ ਰੱਖੇ, ਜ਼ਿਆਦਾ ਗਰਮ ਹੋਵੇ ਤਾਂ ਕਿ ਠੰਡੇ ਤੇਲ 'ਚ ਆਪਣਾ ਭਟੂਰਾ ਬਣਨਾ ਨਹੀਂ ਵਧੀਆ। ਤੇ ਇਸੇ ਤਰ੍ਹਾਂ ਆਪਾਂ ਸਾਰੇ ਬਣਾ ਕੇ ਤਿਆਰ ਕਰ ਲਾਂਗੇ। ਲਓ ਜੀ, ਆਪਣੇ ਸਾਰੇ ਮਿੱਠੇ ਭਟੂਰੇ ਬਣ ਕੇ ਬਿਲਕੁਲ ਤਿਆਰ ਹੈ। ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ ਜੀ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਤੁਸੀਂ ਵੀ ਘਰ 'ਚ, ਪੁਰਾਣੀ ਰੈਸਿਪੀ ਹੈ ਇਹ, ਸਾਡੀ ਦਾਦੀ ਜੀ ਬਣਾਉਂਦੇ ਹੁੰਦੇ ਸੀ ਮਿੱਠੇ ਭਟੂਰੇ। ਤੁਸੀਂ ਵੀ ਘਰ 'ਚ ਜ਼ਰੂਰ ਬਣਾਇਓ ਤੇ ਸਾਰਿਆਂ ਨੂੰ ਖਵਾਇਓ ਤੇ ਆਪ ਵੀ ਖਾਇਓ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।